ਪਾਲਕ ਨੂੰ ਆਪਾਂ ਅਮ, ਜ਼ਿਆਦਾਤਰ ਤਾਂ ਯੂਜ਼ ਕਰਦੇ ਜਿਨ੍ਹਾਂ ਨੂੰ ਅਨੀਮੀਆ, ਜਿਹਦੇ 'ਚ ਖੂਨ ਘੱਟ, ਆਇਰਨ ਦੀ ਕਮੀ ਹੈ, ਉਹਨੂੰ ਪਾਲਕ ਪੂਰਾ ਕਰਦੀ ਹੈ। ਪਰ ਪਾਲਕ ਤੋਂ ਪੱਚੀ ਗੁਣਾ ਜ਼ਿਆਦਾ ਇਹਦੇ ਵਿੱਚ ਆਇਰਨ ਹੈ ਜੀ।
ਪੱਚੀ ਗੁਣਾ ਜ਼ਿਆਦਾ?
ਪੱਚੀ ਗੁਣਾ ਜ਼ਿਆਦਾ ਇਹਨਾਂ ਪੱਤਿਆਂ ਦੇ ਵਿੱਚ ਆਇਰਨ ਹੈ।
ਅੱਜ ਕੱਲ ਹਰੇਕ ਨੂੰ ਜਿਹਦੇ ਵੀ ਜੋੜ ਨੂੰ ਹੱਥ ਲਾ ਲਓ, ਕਹਿੰਦਾ ਜੀ ਹੱਥ ਨਾਲ ਲਾ, ਦੁਖਦਾ।
ਜੋੜਾਂ ਦਾ ਦਰਦ ਕਾਫੀ ਸਾਰਾ ਫਰੂਕੀ ਸਾਹਿਬ ਲੋਕਾਂ ਨੂੰ ਹੈਗਾ, ਜਿਹਦੇ ਨੂੰ ਕੁਝ ਗਠੀਆ, ਗਠੀਆ ਦੇ ਵਿੱਚ ਤਾਂ ਸਾਰੀ ਬਾਡੀ ਦੇ ਜੋੜ ਦਰਦ ਕਰਦੇ, ਛੋਟੇ ਛੋਟੇ ਹੱਥਾਂ ਦੇ ਜੋੜ ਦਰਦ ਕਰਦੇ ਆ, ਪਰ ਕੁਝ ਗੋਡਿਆਂ ਦਾ ਦਰਦ ਅਲੱਗ ਹੁੰਦਾ, ਅੱਡੀਆਂ ਦਰਦ ਕਰਦੀਆਂ ਹੈਗੀਆਂ, ਮੋਢਿਆਂ ਦਾ ਦਰਦ ਹੈਗਾ। ਅਸੀਂ ਅਰਕ ਹੀ ਯੂਜ਼ ਕਰਦੇ ਆ। ਜੇ ਰਿਜ਼ਲਟ ਲੈਣੇ ਹੈਗੇ ਜੋੜਾਂ ਦੇ ਦਰਦ ਤੇ ਤੁਸੀਂ ਪੁਰਾਣੇ ਤੇ ਜੇ ਕਿਸੇ ਨੂੰ ਗਠੀਆ ਜਾਂ ਕਿਸੇ ਨੂੰ ਰੀਂਗਲਵਾ ਜੋੜਾਂ ਦਾ ਦਰਦ ਹੈਗਾ, ਤਾਂ ਅਸੀਂ ਮਰਿੰਗਾ ਅਰਕ ਹੀ ਯੂਜ਼ ਕਰਦੇ। ਇਹ ਕਿੱਟ ਦੇ ਵਿੱਚ ਮਰਿੰਗਾ ਅਰਕ ਖਾਸ ਤੌਰ ਤੇ ਯੂਜ਼ ਕੀਤਾ ਗਿਆ। ਬਾਕੀ ਹੋਰ ਵੀ ਜੜੀ ਬੂਟੀਆਂ ਦੇ ਅਰਕ ਪਾਏ, ਪਰ ਮੇਨ ਜਿਹੜਾ ਇਹਦੇ ਵਿੱਚ ਮਰਿੰਗਾ ਅਰਕ ਹੀ ਪਾਇਆ ਗਿਆ। ਸਭ ਤੋਂ ਦੁਨੀਆ ਦਾ ਸ਼ਕਤੀਸ਼ਾਲੀ ਇਹ ਅਰਕ ਆ, ਜੋੜਾਂ ਦੇ ਦਰਦ ਨੂੰ ਮਿਟਾਉਣ ਲਈ ਬਹੁਤ ਜ਼ਿਆਦਾ ਕਾਰਗਰ ਹੈ।
ਮੇਰੇ ਭਾਈ ਨੂੰ ਸ਼ੂਗਰ ਸੀ, ਬਾਹਰ ਆ ਬਹਿਰੀਨ ਚ, ਤੇ ਉਹ ਦਵਾਈ ਲੈ ਕੇ ਗਏ ਇੱਥੋਂ, ਠੀਕ ਆ।